ਹਰ ਫਤਿਹ ਨੂੰ ਕਰਤਾ ਤਿਆਰ, ਨੋਣਾ ਬਣਾਤਾ ਹੀ ਹਰ ਫਤਿਹ ਨੂੰ ਜੁੰਡੀਆਂ ਕਰਕੇ। ਕਦੀ ਇੱਕ ਜੁੰਡੀ ਕਰ ਦਈਦੀ ਬਾਊ ਦੀ, ਕਦੀ ਦੋ। ਕਹਿ ਹਾਲੇ ਮੇਰੀਆਂ ਜੁੰਡੀਆਂ ਹੀ ਹੋਣੀਆਂ ਵਾ, ਫਿਰ ਮੇਰਾ ਜੂੜਾ ਹੋਊਗਾ, ਫਿਰ ਮੈਂ ਸਕੂਲ ਜਾਊਂਗਾ। ਕਹਿ ਹਾਲੇ ਮੇਰੀ ਟੈਨਸ਼ਨ ਮੈਨੂੰ ਕੋਈ ਨਹੀਂ, ਜਦੋਂ ਸਕੂਲ ਪੈ ਗਿਆ ਉਦੋਂ ਵੇਖਿਓ।
ਹੂੰ।
ਉਦੋਂ ਕੁੱਟ ਪਿਆ ਕਰਨੀ ਇਹਨੂੰ ਸਕੂਲੋਂ। ਫਿਰ ਫਿਰ ਆਣ ਕੇ ਕਹਿਣਾ, ਹਾਏ ਮੰਮਾ, ਮੈਨੂੰ ਮੈਡਮ ਨੇ ਮਾਰਿਆ, ਮੈਨੂੰ ਅੱਜ ਟੈਸਟ ਨਹੀਂ ਆਇਆ। ਫਿਰ ਮਗਰ ਮਗਰ ਇਹਨੇ ਤੁਰੇ ਫਿਰਨਾ।
ਕਹਿੰਦੀ
ਹੁਣ ਜੇ ਅੱਗੇ ਗਾਂਹ ਸਿਆਲ ਆਉਣ ਡਿਆ ਤੇ ਇੱਧਰ ਵੇਖ, ਗੱਲ ਸੁਣ, ਗਾਂਹ ਸਿਆਲ ਆਉਣ ਡਿਆ ਹਰ ਫਤਿਹ। ਮੈਂ ਕੀ ਕਹਿਣ ਡਈ ਆ? ਸੋਕਸ ਵੀ ਪਾਉਣੀਆਂ ਈ, ਕੈਪ ਵੀ। ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ? ਸਤਿ ਸ਼੍ਰੀ ਅਕਾਲ ਬੁਲਾ ਦੋ, ਜਿੱਦਾਂ ਬੁਲਾਉਂਦੇ ਹੁੰਦੇ ਆ।
ਕੀ ਗੱਲ ਆ?
ਹਰ ਫਤਿਹ, ਕੀ ਗੱਲ ਵਾ ਸੋਹਣੇ ਨੂੰ? ਕਿ ਨਹੀਂ? ਇਹ ਆ ਆ ਜਿਹੜਾ ਪਰਸ ਆ, ਇਹ ਮੈਂ ਪਾਰਸਲ ਮੰਗਾਇਆ ਸੀ, ਇਹਨਾਂ ਨੂੰ ਨਹੀਂ ਪਤਾ, ਪਿਓ ਪੁੱਤ ਨੂੰ। ਹਰ ਫਤਿਹ ਲਈ ਮੈਂ ਪਾਰਸਲ ਮੰਗਾਇਆ, ਛੋਟਾ ਜਿਹਾ ਬੈਗ। ਕਿਵੇਂ ਦਾ ਲੱਗਾ
ਮਾਰੋ ਮਾਰੋ ਮਾਰੋ।
ਹਰ ਫਤਿਹ? ਅੱਧਾ ਅੱਧਾ ਤੇਰਾ ਪਰਸ ਕਿਵੇਂ ਦਾ ਲੱਗਾ ਤੈਨੂੰ? ਮੈਂ ਮੰਗਾਇਆ ਸੀ ਆਪਣੇ ਪੁੱਤ ਵਾਸਤੇ, ਨੋਣਾ ਜਿਹਾ। ਮੈਂ ਬਣਾਉਣ ਲੱਗੀ ਹਾਂ ਫਲੀਆਂ ਦੀ ਸਬਜ਼ੀ। ਫਲੀਆਂ ਬਣਾ ਲੈਂਦੀ ਹਾਂ। ਇਹਨਾਂ ਨੇ ਵੈਸੇ ਬੈਂਗਣ ਲਿਆਂਦੇ ਆ, ਬੈਂਗਣ ਕੱਲ੍ਹ ਬਣਾਵਾਂਗੇ ਤੇ ਅੱਜ ਬਣਾਵਾਂਗੇ ਫਲੀਆਂ। ਤੇ ਹਰ ਫਤਿਹ ਵੱਲ ਹਰ ਫਤਿਹ ਵੱਲ ਦੇਖੋ ਕਿਵੇਂ ਸ਼ੈਤਾਨੀਆਂ ਕਰਦਾ ਪਿਆ ਆ। ਮੇਰੀ ਉਹ ਚੁੰਨੀ ਆ ਤੇ ਉਹ ਮੂੰਹ 'ਚ ਪਾਉਂਦਾ ਪਿਆ। ਇਹ ਕੀ ਕਰਦਾ ਸੋਹਣਾ? ਸੋਹਣਾ ਕੀ ਕਰਦਾ ਸੀ? ਹੈਂ ਸੋਹਣੇ ਨੇ ਕੀ ਗੱਲਾਂ? ਤੇ ਬਾਕੀ ਹੱਲੇ ਝਾੜੂ ਝੂੜੂ ਫੇਰਨ ਵਾਲਾ ਆ। ਬਾਕੀ ਇੱਧਰ ਕੀ ਆ, ਮੈਂ ਸੂਟਾਂ ਦਾ ਕੰਮ ਇੱਧਰ ਕਰਦੀ ਹਾਂ ਤੇ ਔਨਲਾਈਨ ਸੂਟ ਘਰੋਂ ਹੀ ਜਾਂਦੇ ਨੇ, ਭੈਣਾਂ ਮੰਗਵਾ ਲੈਂਦੀਆਂ ਨੇ ਔਡਰ ਕਰਕੇ। ਅਤੇ ਮੈਂ ਪਿਕ ਵਗੈਰਾ, ਸਟੋਰੀ ਵਗੈਰਾ ਪਾ ਦਿੰਦੀ ਹੁੰਦੀ ਹਾਂ ਗਿੱਲ ਕਲੈਕਸ਼ਨ I D 'ਤੇ, ਗਿੱਲ ਕਲੈਕਸ਼ਨ ਟਵੰਟੀ ਏਟ I D 'ਤੇ। ਅਤੇ ਜ਼ਰੂਰ ਮੇਰੀਆਂ ਭੈਣਾਂ ਦੇਖਿਆ ਕਰੋ, ਡੇਲੀ ਮਤਲਬ ਵੀਡੀਓ ਪਾਈ ਦੀਆਂ। ਹਲੇ ਇਸ ਰੂਮ 'ਚ ਹਲੇ ਸਫਾਈ ਕਰਨੀ ਆ ਤੇ ਮੈਂ ਕਿਹਾ ਚਲੋ ਕਰਦੀ ਹਾਂ। ਹਰ ਫਤਿਹ ਖੇਡਦਾ ਪਿਆ ਆ, ਮੈਂ ਕਿਹਾ ਚਲੋ ਖੇਡ ਲਏ ਵੀ। ਇਹਨੂੰ ਹੁਣ ਹਲੇ ਦੁੱਧ ਪਿਆ ਕੇ ਹਟੀ ਹਾਂ ਤੇ ਤਾਂ ਹੀ ਮਸਤ ਆ, ਨਹੀਂ ਤੇ ਜਿੱਦ ਜੀ ਕਰਦਾ ਪਿਆ ਸੀ, ਰੋਣ ਡਿਆ ਸੀ ਬਹੁਤ ਜ਼ਿਆਦਾ। ਇੱਕ ਇਹ ਕਿ ਵਾਕਰ 'ਚ ਬਹੁਤ ਖੁਸ਼ ਰਹਿੰਦਾ ਆ, ਇਹੋ ਕਹਿੰਦਾ ਕਿ ਮੈਨੂੰ ਵਾ ਬਸ ਵਾਕਰ 'ਚ ਬਿਠਾ ਛੱਡੋ। ਇਹ ਕੀ ਕਰਤਾ ਸੋਹਣਾ? ਇਹ ਨਹੀਂ ਖਾਣਾ, ਇਹ ਇਹ ਚੁੱਟ ਦੂ।
ਆਜੋ ਆਜੋ। ਤੇ ਕਿੱਦਾਂ ਘਰੇ ਠੀਕ ਸਭ ਵਧੀਆ?
ਸਾਰੇ ਵਧੀਆ।
ਅੱਛਾ ਅੱਛਾ, ਹਰਗੁਣ ਠੀਕ ਆ?
ਹਰਗੁਣ ਠੀਕ ਗਏ ਸੀ, ਬਾਹਰ ਨੂੰ ਗਏ ਸੀ ਸਾਰੇ ਜਾਣੇ।
ਅੱਛਾ ਅੱਛਾ, ਚਲੋ ਵਧੀਆ ਗੱਲ ਆ। ਹੋਰ ਤੁਹਾਡੀ ਸਿਹਤ ਕਿੱਦਾਂ, ਠੀਕ ਹੁਣ? ਪੇਟ 'ਚ ਜਿਹੜੀ ਕਹਿੰਦੇ ਦਰਦ ਹੁੰਦੀ?
ਆ ਫਰਕ ਹੀ ਆ ਥੋੜਾ ਜਿਹਾ।
ਅੱਛਾ ਅੱਛਾ, ਠੀਕ। ਇੱਧਰ ਮੈਂ ਧਰੀ ਹੋਈ ਹੈ ਸਬਜ਼ੀ ਰਾਜਮਾਵਾਂ ਦੀ। ਇਹ ਕਿੰਨੇ ਦਿਨ ਹੋ ਗਏ ਕਹਿੰਦੇ ਰਾਜਮਾਂਹ ਬਣਾ, ਤੇ ਮੈਂ ਕਿਹਾ ਚਲੋ ਅੱਜ ਬਣਾ ਦਿੰਨੀ ਆ, ਤੇ ਨਾਲ ਬਣਾਵਾਂਗੀ ਮਤਲਬ ਅਲੱਗ ਚੌਲ ਬਣਾਵਾਂਗੀ, ਗੁੜ ਵਾਲੇ ਚੌਲ। ਦਹੀਂ ਤਾਂ ਹੈਗਾ ਸੀਗਾ ਤੇ ਗੁੜ ਵਾਲੇ ਚੌਲ ਵੀ ਇਹ ਖਾਂਦੇ ਹੁੰਦੇ, ਤੇ ਮੈਂ ਕਿਹਾ ਚਲੋ ਬਣਾਦਾ। ਤੇ ਇਹ ਕੰਮ ਤੋਂ ਹੱਲੇ ਆਏ ਨਹੀਂ ਹੈਗੇ, ਪੰਜ ਵਜੇ ਆ ਤੇ ਛੇ ਸੱਤ ਵਜੇ ਇਹਨਾਂ ਨੇ ਆ ਜਾਣਾ। ਇਹ ਫਤਿਹ ਸੋਹਣੇ, ਕੀ ਕਰਦੇ ਸੀ? ਪਾਪਾ ਨਹੀਂ ਆਏ ਵੀ? ਆ ਜਾਣਾ ਹੁਣੇ ਪਾਪਾ ਨੇ। ਕੀ ਦੇਖਦੇ ਆ ਥੱਲੇ ਸੋਹਣੇ? ਕੀ ਆ? ਮੈਟ ਤੇ ਰੱਖਿਆ ਪੈਰ ਬਾਊ ਨੇ। ਇੱਧਰ ਵੇਖੋ, ਸਤਿ ਸ਼੍ਰੀ ਅਕਾਲ ਜੀ। ਪਿਆ ਸੀ ਬਹੁਤ ਜ਼ਿਆਦਾ ਤੇ ਕਹਿੰਦਾ ਮੈਨੂੰ ਵਾਕਰ 'ਚ ਬਿਠਾਓ, ਵਾਕਰ 'ਚ ਹੀ ਖੁਸ਼ ਰਹਿੰਦਾ। ਤੇ ਇੱਕ ਕਾਰਟੂਨ ਲਾ ਤੇ ਇਹਦੇ। ਇੱਧਰ ਆਏ ਡੈਡੀ ਜੀ। ਹੋਰ ਘਰੇ ਸਭ ਡੈਡੀ ਜੀ ਠੀਕ ਠਾਕ?
ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ।
ਚਲੋ ਵਧੀਆ ਚਾਹੀਦਾ। ਹਰਗੁਣ ਕਿੱਦਾਂ, ਠੀਕ ਹੈ?
ਠੀਕ ਆ ਸਭ।
ਅੱਛਾ, ਚਾਹ ਬਣਾਈ ਹੈ, ਨਾਲ ਨਮਕੀਨ ਲਿਆਂਦਾ ਆ। ਮੈਂ ਕਿਹਾ ਚਲੋ ਡੈਡੀ ਜੀ ਨੂੰ ਚਾਹ ਪਿਆਲ ਦਈਏ। ਹਰ ਫਤਿਹ ਵਾਸਤੇ ਨਹੀਂ ਬਣਾਈ ਵੀ, ਇਹਨੂੰ ਨਹੀਂ ਦੇਣੀ। ਫਤਿਹ ਅੰਦਰ ਨਹੀਂ ਜਾਣਾ, ਬਾਹਰ ਆਓ। ਇੱਧਰ ਚੀਜੀ ਖਾ ਲਓ, ਚੀਜੀ, ਬਾਹਰ ਆ ਜਾਓ। ਕਿਤੇ ਖੁਸ਼ ਹੋ ਗਿਆ ਮੇਰਾ ਸੋਹਣਾ। ਕੱਲ ਹਈ ਹੋ ਗਈ ਸੀ ਨਾ, ਕੱਲ ਹਰ ਫਤਿਹ ਦੇ ਵਿਚਾਰੇ ਦੇ ਸੱਟ ਲੱਗ ਗਈ ਸੀ ਮੱਥੇ ਤੇ, ਹਨਾ ਵੀ। ਕੱਲ ਸਾਈਕਲ ਤੋਂ ਡਿੱਗ ਪਿਆ ਇਦਾਂ ਹੀ। ਮੈਂ ਕਿਹਾ ਚਲੋ ਬਾਹਰ ਘੁਮਾ ਕੇ ਲਿਆਉਂਦੀ ਹਾਂ ਇਹਨੂੰ ਬਾਹਰ। ਇਹਨੂੰ ਮੈਂ ਸਾਈਕਲ ਤੇ ਬਿਠਾਇਆ ਤੇ ਰੋਡ ਤੇ ਹੀ, ਮਤਲਬ ਆਪਣਾ ਗੇਟ ਮੇਨ ਆ ਨਾ ਗੇਟ, ਗੇਟ ਦੇ ਸਾਹਮਣੇ ਇਹਨੂੰ ਖੜਾ ਕੀਤਾ ਸਾਈਕਲ ਦੇ ਵਿੱਚ। ਇਹਨੇ ਇਹ ਇੱਕ ਸਾਈਡ ਨੂੰ ਹੋ ਗਿਆ, ਇਹਦਾ ਆਪਣਾ ਹੀ ਭਾਰ ਸਾਈਕਲ ਤੇ ਪੈ ਗਿਆ ਤੇ ਸਾਈਕਲ ਹੀ ਟੇਢਾ ਹੋ ਗਿਆ, ਇਹ ਡਿੱਗ ਪਿਆ। ਤੇ ਮੈਂ ਗੇਟ ਨੂੰ ਲੋਕ ਲਾਉਣ ਲੱਗ ਪਈ ਤੇ ਪਤਾ ਹੀ ਨਹੀਂ ਚੱਲਿਆ ਕਿਹੜੇ ਵੇਲੇ ਡਿੱਗ ਪਿਆ। ਜਦੋਂ ਇਹ ਰੋਣ ਲੱਗਾ, ਆਵਾਜ਼ ਆਈ, ਇਹਨੂੰ ਮੈਂ ਜਲਦੀ ਜਲਦੀ ਉਠਾਇਆ, ਫਿਰ ਅੰਦਰ ਲਿਆਂਦਾ ਪੁੱਤ ਨੂੰ। ਪਰ ਮੱਥੇ 'ਤੇ ਇੰਨੀ ਜ਼ਿਆਦਾ ਸੱਟ ਨਹੀਂ ਲੱਗੀ, ਮੱਥੇ 'ਤੇ ਆਹ ਸਾਈਡ ਇਹਦੇ ਰੋੜ ਪੈ ਗਿਆ ਸੀ ਵਿਚਾਰੇ ਦੇ। ਰੋਇਆ ਬਹੁਤ ਵਿਚਾਰਾ। ਕੱਲ੍ਹ ਸ਼ਾਮ ਦੀ ਸ਼ਾਮ ਦੀ ਗੱਲ ਆ ਕੱਲ੍ਹ। ਤੇ ਤੋਂ ਪਤਾ ਲੱਗਦਾ ਕਿ ਆਪਣੀਆਂ ਮਾਵਾਂ ਨੇ ਸਾਨੂੰ ਕਿਵੇਂ ਪਾਲਿਆ ਆ। ਕੋਈ ਝਰੀਟ ਵੀ ਆਵੇ ਤੇ ਆਪਣੀ ਮਾਵਾਂ ਨੂੰ ਕਿੰਨਾ ਦੁੱਖ ਲੱਗਦਾ ਏ ਆਪਣੇ ਬੱਚੇ ਦਾ, ਧੀ ਪੁੱਤ ਦਾ। ਤੇ ਐਵੇਂ ਮੈਨੂੰ ਬਹੁਤ ਜ਼ਿਆਦਾ ਹੋਇਆ ਕਿ ਰੋਣਾ ਨਹੀਂ, ਰੋਣਾ ਨਹੀਂ ਮੇਰੇ ਬਾਊ ਨੇ, ਤੇਰੀ ਗੱਲ ਕਰਦੀ ਪਈ ਮੈਂ, ਰੋਣਾ ਨਹੀਂ ਆ ਸੋਹਣੇ, ਮੰਮਾ ਗੱਲਾਂ ਕਰਨ ਦੀ ਏ, ਰੋਣਾ ਨਹੀਂ ਮੇਰੇ ਪੁੱਤ ਨੇ। ਹਾਂ ਬਾਦ ਦਾ ਮੈਨੂੰ ਫਤਿਹ, ਮੈਨੂੰ ਫਤਿਹ ਬਾਦ ਦਾ। ਇਹਨੂੰ ਗੁੱਸਾ ਵੀ ਬਹੁਤ ਚੜ੍ਹਦਾ। ਕੀ ਕਹਿਣ ਦੇ? ਪਾਪਾ ਆਉਣ ਵਾਲੇ ਆ, ਪਾਪਾ ਚੁੱਕਦੇ ਆ ਪੁੱਤ ਨੂੰ, ਪਾਪਾ ਨੇ ਆ ਜਾਣਾ ਵਾ ਜਲਦੀ। ਕੀ ਖਾਣਾ ਵਾ? ਪਾਪਾ ਨੂੰ ਫੋਨ ਕਰ ਦੋ, ਕੀ ਖਾਣਾ ਪੁੱਤ ਨੇ, ਚੀਜ਼ੀ ਕਿਹੜੀ ਖਾਣੀ ਆ? ਕੱਲ੍ਹ ਬਨਾਨਾ ਲੈ ਕੇ ਆਏ ਸੀ ਨਾ ਪਾਪਾ, ਬਨਾਨਾ ਐਪਲ ਵੀ ਲੈ ਕੇ ਆਏ ਸੀ ਪੁੱਤ ਵਾਸਤੇ। ਅੱਜ ਕੀ ਖਾਣਾ ਮੇਰੇ ਬਾਊ ਨੇ? ਫਤਿਹ ਦੱਸ ਦੋ। ਕਾਰਟੂਨ 'ਚ ਧਿਆਨ ਹੈ ਇਹਦਾ, ਬਸ ਗੱਲ ਨਹੀਂ ਸੁਣਦਾ। ਸਬਜ਼ੀ ਬਣਾਓ ਹੁਣ, ਅੱਜ ਹਰ ਫਤਿਹ ਸਬਜ਼ੀ ਬਣਾਉ। ਇੱਧਰ ਆਪਣਾ ਆ ਚੁੱਕਿਆ ਆ ਪਾਰਸਲ, ਹੁਣੇ ਅਜੇ ਵੀਰ ਦੇ ਕੇ ਗਿਆ ਪਾਰਸਲ। ਬੋਟਲ ਮੰਗਾਈਆਂ ਸੀਗੀਆਂ ਪਾਣੀ ਪੀਣ ਵਾਸਤੇ ਪਲਾਸਟਿਕ ਦੀਆਂ। ਇਹ ਦੇਖੋ ਬੋਟਲ, ਇਹ ਬਣੀਆਂ। ਇਹ ਬੰਨ੍ਹਦੇ ਪਏ ਆ ਦਸਤਾਰ ਤੇ ਹਰ ਫਤਿਹ ਇੱਧਰ ਖੇਡਦਾ ਪਿਆ। ਪਹਿਲਾਂ ਹੁਣੇ ਇਹਨੂੰ ਕਾਰਟੂਨ ਲਾ ਕੇ ਦਿੱਤੇ ਆ।
ਤੈਨੂੰ ਪਤਾ ਕਿੱਥੇ ਚੱਲੇ ਆਪਾਂ?
ਇਹਦਾ ਪਾਸਪੋਰਟ apply ਕਰਨ ਚੱਲੇ ਆ। ਮੇਰਾ ਤੇ ਕੱਲ੍ਹ ਦਿੱਤਾ ਸੀਗਾ apply ਕਰਨ ਲਈ, ਮੇਰਾ ਤੇ ਹੋ ਗਿਆ ਆ ਤੇ ਇਹਦਾ ਹੱਲੇ ਨਹੀਂ ਹੋਇਆ, ਤੇ ਇਹਦਾ ਹੁਣ ਕਰਨ ਜਾਵਾਂਗੇ।
ਇਹ ਇਹਦਾ ਪਰਸੋਂ ਤੇ ਆਧਾਰ ਕਾਰਡ ਆਇਆ ਇਹਦਾ ਬਣ ਕੇ। ਪਰਸੋਂ ਆਧਾਰ ਕਾਰਡ ਬਣ ਕੇ ਆਇਆ।
ਇਹਦਾ ਬਹੁਤ ਔਖਾ ਕੰਮ ਹੁੰਦਾ ਮੁੰਡੇ ਦਾ। ਹੈਂ ਹਰ ਫਤਿਹ, ਦੱਸ ਦੇ ਕਿੱਥੇ ਚੱਲੇ ਹੋ? ਹੁਣ ਨਹੀਂ ਬੋਲਣਾ ਇਹਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ YouTube channel ਤੇ। ਅੱਜ ਅਸੀਂ ਚੱਲੇ ਆਂ ਪਾਸਪੋਰਟ apply ਕਰਨ, ਉਹ ਵੀ ਹਰ ਫਤਿਹ ਦਾ। ਕੱਲ੍ਹ ਕੱਲ੍ਹ ਮੇਰਾ ਦਿੱਤਾ ਸੀ apply ਕਰਨ ਵਾਸਤੇ ਤੇ ਮੇਰਾ ਹੋ ਗਿਆ ਤੇ ਇਹਦਾ ਰਹਿ ਗਿਆ ਸੀ, ਤੇ ਹੁਣ ਅੱਜ ਇਹਦਾ ਕਰਨ ਜਾਵਾਂਗੇ apply. ਇਹ ਹੁਣ ਗੇਟ ਬੰਦ ਕਰਦੇ ਪਏ ਆ। ਮੈਂ ਤੇ ਹਰ ਫਤਿਹ ਬੈਠ ਗਏ ਆ ਗੱਡੀ ਦੇ ਵਿੱਚ ਤੇ ਹੁਣ ਅਸੀਂ ਚੱਲੇ ਆ ਬਸ।
ਆਪਾਂ ਜਾਣਾ ਆ ਉਮਰਪੁਰੇ। ਇਹਨਾਂ ਦਾ ਫਰੈਂਡ ਹੀ ਹੈ ਕੋਈ ਤੇ ਉਹਦੇ ਕੋਲ ਜਾਣਾ ਆ ਹਰ ਫਤਿਹ ਦਾ ਪਾਸਪੋਰਟ apply ਕਰਨ ਲਈ।
ਲਓ ਜੀ, ਪਹੁੰਚ ਗਏ ਆਪਾਂ ਅਮਰਪੁਰੇ ਤੇ ਇੱਥੇ ਕੈਫੇ ਆ ਤੇ ਕੈਫੇ ਤੇ ਆਪਾਂ ਹਰ ਫਤਿਹ ਦਾ ਪਾਸਪੋਰਟ ਕਰਾਂਗੇ apply. ਡਾਕੂਮੈਂਟ ਵਗੈਰਾ ਲਿਆਂਦੇ ਆ ਸਾਰੇ। ਪਹਿਲਾਂ ਚੇਤਾ ਭੁੱਲ ਗਿਆ, ਥੋੜੇ ਡਾਕੂਮੈਂਟ ਘਰੇ ਰਹਿ ਗਏ, ਫਿਰ ਬਾਅਦ ਚ ਫਿਰ ਲੈ ਕੇ ਆਏ। ਮੈਂ ਫੋਟੋਆਂ ਫੋਟੋਆਂ ਕਹਿੰਦੇ, ਉਹ ਵੀਰ ਨੂੰ ਫੋਨ ਕੀਤਾ, ਉਹ ਕਹਿੰਦਾ ਫੋਟੋ ਵੈਸੇ ਕੋਈ ਲੱਗਦੀ ਨੀ ਗੀ, ਪਰ ਅਸੀਂ ਫੋਟੋਆਂ ਦੇ ਚੱਕਰ 'ਚ ਆਪਾਂ ਫੋਟੋਆਂ ਫੋਟੋਆਂ ਵੀ ਲਵਾ ਲਈਆਂ ਇੱਕ ਦੋ। ਉਹ ਫੋਟੋਆਂ ਫਤਿਹ ਕਰਾ ਲਈ, ਮੈਂ ਕਿਤੇ ਲੋੜ ਨਾ ਪਵੇ, ਪਰ ਨਹੀਂ, ਫੋਟੋਆਂ ਕਹਿੰਦੇ ਨਹੀਂ ਲੱਗਣੀਆਂ ਹੈਗੀਆਂ। ਚਲੋ ਫਿਰ ਹੁਣ ਜਾ ਕੇ ਦੇਖਦੇ ਹਾਂ ਕੀ ਕਾਰਵਾਈ ਹੈ।
ਇੱਧਰ ਮੰਮੀ ਜੀ ਬੈਠੇ ਆ, ਡੈਡੀ ਜੀ ਗਏ ਪਲਾਟ 'ਚ। ਅੱਛਾ ਅੱਛਾ, ਤੇ ਦੀਪੂ ਹੁਣੀ ਗਏ ਹੋਣੇ ਰੱਖੜੀ ਬੰਨਣ।
ਆਹੋ, ਗਏ ਰੱਖੜੀ ਬੰਨ੍ਹਣ ਕੱਲ੍ਹ ਦੇ।
ਕੱਲ੍ਹ ਦੇ ਗਏ? ਅੱਛਾ ਅੱਛਾ, ਚਲੋ ਵਧੀਆ ਗੱਲ ਆ, ਜਾਣਾ ਚਾਹੀਦਾ।
ਆਹੋ, ਰੱਖੜੀ ਦਾ ਸਾਲ ਬਾਅਦ ਆਉਂਦਾ ਇਹੋ ਹੀ ਤਿਉਹਾਰ ਭੈਣਾਂ ਵਾਸਤੇ।
ਹੂੰ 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 ਨਹੀਂ, ਜਾਣਾ ਆਉਣਾ ਚਾਹੀਦਾ ਇਹੋ ਤਾਂ ਤਿਉਹਾਰ ਹੁੰਦਾ, ਭੈਣ ਭਰਾ ਉਦਣ ਹੀ ਇਕੱਠੇ ਹੁੰਦੇ ਜਿੱਦਣ ਮਤਲਬ ਰੱਖੜੀ ਹੁੰਦੀ ਵੇਲਾ ਹਨਾ ਮੰਮੀ, ਇਦਾਂ ਦਾ ਤਿਉਹਾਰ ਆ।
ਹਾਂ, ਤਾਂ ਹੀ ਮੈਂ ਤੈਨੂੰ ਆਖਣ ਡਈ ਨਾ, ਮੇਰੀਆਂ ਵੀ ਭੈਣਾਂ ਆਈਆਂ, ਮੈਨੂੰ ਅੱਜ ਜਾ ਲੈਣ ਦੇ ਰੱਖੜੀ ਬੰਨਣ।
ਜੀਆਂ ਨਾਲ ਹੀ ਬਹਾਰਾਂ। ਉਹ ਹੈ ਕਿ ਭੈਣ ਭਰਾ ਇਕੱਠੇ ਹੁੰਦੇ ਆ।
ਨਾਲੇ ਉਹ ਵਿਚਾਰੀਆਂ ਦੂਰ ਅੰਮ੍ਰਿਤਸਰੋਂ ਆਉਣਾ ਸੀ ਤੇ ਫਿਰ ਮੈਂ ਕਿਹਾ ਚੱਲ ਬੰਦਾ ਮਿਲ ਲੈਂਦਾ ਵਾ।
ਹੂੰ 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 ਸਹੀ ਗੱਲ। ਏ ਅੰਮੀ, ਹੁਣ ਕਿੱਦਾਂ ਸਿਹਤ ਠੀਕ ਵਾ?
ਫੇਰ ਸਵੇ ਖਾਧੀ ਦਵਾਈ ਮੈਂ।
ਅੱਛਾ ਅੱਛਾ, ਕੀ ਗੱਲ, ਬੁਖਾਰ ਹੈ?
ਬੁਖਾਰ ਜਿਹਾ, ਪੇਟ ਜਿਹਾ ਖਰਾਬ ਹੋਇਆ, ਫੇਰ ਉਹਦੇ ਨਾਲ ਬੁਖਾਰ ਜਿਹਾ ਲੱਗਣ ਡਿਆ।
ਲਿਆਂਦੀ ਦਵਾਈ?
ਦਵਾਈ ਘਰੇ ਖੁਰਾਕ ਇੱਕ ਪਈ, ਉਹ ਖਾਧੀ।
ਅੱਛਾ ਅੱਛਾ, ਏਦਾਂ ਹੀ ਸਿਹਤ ਰਹਿੰਦੀ ਹੈ ਨਾ ਤੁਹਾਡੀ, ਡਾਊਨ ਜੀ ਸਿਹਤ ਰਹਿੰਦੀ ਹੈ।
ਥੋੜਾ ਜਿਹਾ ਪਿਆ ਫਰਕ। ਆਹੋ, ਮੈਂ ਸੋਚਿਆ ਅੱਜ ਮਾੜੀ ਮੋਟੀ।
ਸਰੀਰ ਵੀ ਨਾਲੇ ਥੋੜਾ ਹੋ ਗਿਆ ਵੀਕ ਹੋ ਗਿਆ ਸਰੀਰ ਵੀ ਤੁਹਾਡਾ, ਸਾਰੇ ਜਾਣੇ ਕਹਿੰਦੇ ਆਂਟੀ ਪਤਲੇ ਹੋ ਗਏ ਆ।
ਉਹ ਢਿੱਡ ਪੀੜ ਨਹੀਂ ਸਤਾਉਂਦਾ ਆਉਂਦੀ ਹਟਦੀ ਤੇ।
ਆਹੋ, ਉਹ ਦਰਦ ਹੁੰਦੀ ਨਾ ਪੇਟ 'ਚ, ਉਹਦੇ ਕਰਕੇ ਹੀ।
ਮੇਰਾ ਤਾਂ ਅੱਜ ਮੈਂ ਥੋੜੀ ਜਿਹੀ ਸਫਾਈ ਕਰੂੰਗੀ।
ਇੱਧਰ ਮੰਮੀ ਪਿਆਜ਼ ਕੱਟਦੇ ਪਏ ਆ। ਮੰਮੀ ਕਹਿੰਦੇ ਚਲੋ ਦੁਪਹਿਰ ਦਾ ਟਾਈਮ ਹੋ ਗਿਆ ਤੇ ਚੌਲ ਬਣਾ ਲੈਂਦੇ ਆ। ਤੇ ਡੈਡੀ ਜੀ ਵੀ ਸ਼ਾਇਦ ਆ ਗਏ ਆ ਉੱਧਰ, ਆਵਾਜ਼ ਜੀ ਆਣ ਡਈ ਤੇ ਉਹਨਾਂ ਨੇ ਰੋਟੀ ਖਾਣ ਆਉਣਾ ਸੀ ਨਾਲੇ, ਸਵੇਰੇ ਤੇ ਖਾਧੀ ਸੀ। ਤੇ ਇੱਧਰ ਹਰ ਫਤਿਹ ਵੀ ਸੌਂ ਗਿਆ, ਹੁਣੇ ਸੁੱਤਾ ਆ, ਰੋਣ ਡਿਆ ਸੀ। ਡੈਡੀ ਸਤਿ ਸ਼੍ਰੀ ਅਕਾਲ, ਕੀ ਹਾਲ, ਠੀਕ ਠਾਕ?
ਸਤਿ ਸ੍ਰੀ ਅਕਾਲ। ਲੱਖ ਲੱਖ ਕਰੋੜ ਕਰੋੜ ਵਧਾਈਆਂ।
ਤੁਹਾਨੂੰ ਵੀ ਵਧਾਈਆਂ ਬਹੁਤ ਜ਼ਿਆਦਾ। ਸਵੇਰ ਦੇ ਗਏ ਤੁਸੀਂ ਪਲਾਟ?
ਮਹਾਰਾਜ ਵੱਡੀ ਉਮਰ। ਸਵੇਰ ਦਾ ਗਿਆ।
ਅੱਛਾ ਅੱਛਾ, ਠੀਕ। ਇਹ ਕੀ ਲੈ ਆਏ?
ਇਹ ਲਿਆਂਦੇ
ਡੈਡੀ ਅਮਰੂਦ, ਸ਼ਿਮਲਾ ਮਿਰਚ ਲੈ ਕੇ ਆਏ।
ਬੈਂਗਣ।
ਠੀਕ ਠੀਕ ਆ।
ਹਾਂਜੀ, ਬੈਂਗਣ ਵੀ ਲਿਆਂਦੇ।
ਆ ਸੁੱਟੇ।
ਅੱਛਾ, ਚਲੋ ਵਧੀਆ ਗੱਲ ਆ। ਮੰਮੀ, ਸਬਜ਼ੀ ਤੇ ਆ ਗਈ ਹੈ। ਤੁਸੀਂ ਕਹਿੰਦੇ ਕੀ ਬਣਾਉਣਾ, ਸਬਜ਼ੀ ਤੇ ਆ ਵੇ ਬੈਂਗਣ ਆ ਗਏ। ਡੈਡੀ ਜੀ ਮੈਨੂੰ ਚੱਲੇ ਆ ਛੱਡਣ ਤੇ ਚਾਹ ਆਪਾਂ ਪੀ ਲਈ ਹੈ।
ਆਹ ਪੇੜਾ ਨਹੀਂ ਖਾਣਾ।
ਇਹ ਨਹੀਂ ਖਾਣਾ ਪੇੜਾ। ਫਤਿਹ ਨੂੰ ਕੀ ਹੋਇਆ ਵਾ? ਫਤਿਹ ਨੂੰ, ਸੋਨੇ, ਇੱਧਰ ਵੇਖੋ। ਚਾ ਚਾਨੀ ਚਾਨੀ, ਸਤਿ ਸ਼੍ਰੀ ਅਕਾਲ ਫਤਿਹ। ਫਤਿਹ ਜੀ, ਸਤਿ ਸ਼੍ਰੀ ਅਕਾਲ ਜੀ।
ਆਹ ਬੋਤਲ ਦਾ ਕੀ ਹਾਲ ਕਰ ਛ ਚਿੱਬੀ ਕਰ ਛੜੀ ਏ, ਚਿੱਬੀ ਕਰ ਛੜੀ ਮੇਰੇ ਪੁੱਤ ਨੇ ਬੋਤਲ, ਚਿੱਬੀ ਕਰਤੀ। ਆਹ ਫਿਰ ਦੇ ਦੋ। ਆ ਵੀ ਚਾਹੀਦਾ, ਆ ਵੀ ਚਾਹੀਦਾ ਫਤਿਹ, ਫਤਿਹ ਆ ਵੀ ਚਾਹੀਦਾ।
ਆਹ ਕੇਕ ਹੀ ਆ ਜਾਂਦਾ ਹੈ।
ਇਹ ਕੀ?
ਹਾਂਜੀ, ਜੇ ਇਹ ਵਾਲਾ ਵਲੌਗ ਤੁਹਾਨੂੰ ਵਧੀਆ ਲੱਗਾ, ਕਮੈਂਟ ਸ਼ੇਅਰ ਜ਼ਰੂਰ ਕਰਿਓ। ਹਰ ਫਤਿਹ ਦੇ ਚੈਨਲ ਨੂੰ ਸਾਰੇ ਜਣੇ ਸਪੋਰਟ ਕਰੋ।
ਫਤਿਹ ਇੱਧਰ।
ਉਦੋਂ ਦੇਖੋ।
ਬਾਏ ਬਾਏ ਕਹਤੇ, ਬਾਏ ਬਾਏ।